Swarn Singh Tehna ਜੀ, ਜੀ ਆਇਆਂ ਨੂੰ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।
ਬੜੀ ਮਿਹਰਬਾਨੀ ਥਿੰਦ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ ਤੇ ਗੁੱਡ ਮਾਰਨਿੰਗ।
ਗੁੱਡ ਮਾਰਨਿੰਗ ਟਹਿਣਾ ਜੀ। ਰਾਮ ਰਹੀਮ ਨੂੰ ਫੇਰ ਮਿਲ ਗਈ ਪੈਰੋਲ।
ਹਾਂ ਬਿਲਕੁਲ ਥਿੰਦ ਸਾਹਿਬ, ਆਪਾਂ ਅੱਗੇ ਵੀ ਕਈ ਵਾਰੀ ਨਾ ਇੱਕ ਕਾਰਟੂਨ ਦੀ ਗੱਲ ਕਰਦੇ ਹੁੰਦੇ ਆ red FM ਦੇ ਉੱਤੇ, ਕਈ ਵਾਰੀ ਇਹ ਜਾਣਕਾਰੀ ਸਾਂਝੀ ਕੀਤੀ ਆ ਵੀ ਇਹਨੂੰ ਹੁਣ 14ਵੀਂ ਵਾਰ ਅੱਜ ਜੇਲ੍ਹ ਦੇ ਵਿੱਚੋਂ ਬਾਹਰ ਆਉਣ ਦਾ ਮੌਕਾ ਮਿਲਿਆ। 14ਵੀਂ ਵਾਰ ਗੁਰਮੀਤ ਰਾਮ ਰਹੀਮ ਅੱਜ 14ਵੀਂ ਵਾਰ 40 ਦਿਨ ਦੇ ਲਈ ਜੇਲ੍ਹ ਦੇ ਵਿੱਚੋਂ ਬਾਹਰ ਆਇਆ। ਤੇ ਜਦੋਂ ਆਪਾਂ ਇਸ ਵੇਲੇ ਭਾਰਤੀ ਸਮੇਂ ਦੇ ਮੁਤਾਬਕ ਰਾਤ ਦੇ 9:44 ਤੇ ਖਬਰਾਂ ਦੀ ਸਾਂਝ ਪਾ ਰਹੇ ਹਾਂ, ਉਹ ਇਸ ਵੇਲੇ ਸਿਰਸਾ ਡੇਰੇ ਦੇ ਵਿੱਚ ਆ। ਉਹਨੇ ਅੱਜ 6 ਵਜੇ ਗੱਡੀਆਂ ਦਾ ਕਾਫਲਾ ਸੁਨਾਰੀਆ ਜੇਲ੍ਹ ਦੇ ਵਿੱਚੋਂ, ਰੋਹਤਕ ਦੀ ਸੁਨਾਰੀਆ ਜੇਲ੍ਹ ਚੋਂ ਕੂਕਾਂ ਪਾਉਂਦਾ ਆਇਆ ਸਿਰਸੇ ਵੱਲ। 2 ਬੁਲਟ ਪ੍ਰੂਫ ਗੱਡੀਆਂ, 2 ਲੈਂਡ ਕਰੂਜ਼ਰ ਗੱਡੀਆਂ ਤੇ ਬਾਕੀ ਹੋਰ ਗੱਡੀਆਂ ਦਾ ਕਾਫਲਾ, ਤੇ ਗੁਰਮੀਤ ਰਾਮ ਰਹੀਮ ਆਪਦੇ ਡੇਰੇ 'ਚ ਪਹੁੰਚ ਗਿਆ। ਪਤਾ ਲੱਗਾ ਜੀ ਉਹਨੇ 58ਵਾਂ ਜਨਮ ਦਿਨ ਆਪਦਾ 15 ਅਗਸਤ ਨੂੰ ਮਨਾਉਣਾ, ਜਿਹਦੇ ਕਰਕੇ ਬਾਹਰ ਆਉਣ ਦਾ ਮੌਕਾ ਮਿਲਿਆ। ਇਸੇ ਸਾਲ ਮੇਰਾ ਖਿਆਲ ਹੈ ਜੇ ਮੈਂ ਗਲਤ ਨਾ ਹੋਵਾਂ ਜਨਵਰੀ ਫਰਵਰੀ ਮਹੀਨੇ ਦੇ ਵਿੱਚ 21-22 ਦਿਨ ਦੇ ਲਈ ਉਹਨੂੰ ਪਹਿਲਾਂ ਆਉਣ ਦਾ ਮੌਕਾ ਮਿਲਿਆ ਸੀ। 14ਵੀਂ ਵਾਰ ਉਹ ਬਾਹਰ ਆਇਆ, ਕਦੇ ਕਿਸੇ ਕਾਰਨ ਕਰਕੇ, ਕਦੇ ਕਿਸੇ ਕਾਰਨ ਕਰਕੇ, ਕਦੇ ਕਿਸੇ ਤਰ੍ਹਾਂ ਦੀਆਂ ਵੋਟਾਂ ਕਰਕੇ, ਕਦੇ ਕੋਈ ਵੋਟਾਂ ਕਰਕੇ, ਕਦੇ ਕੋਈ ਕਾਰਨ, ਕਦੇ ਕੋਈ ਕਾਰਨ। ਅੱਜ ਸ਼੍ਰੋਮਣੀ ਕਮੇਟੀ ਨੇ ਇਸ ਗੱਲ ਦੇ ਉੱਤੇ ਫਿਰ ਇਤਰਾਜ਼ ਜ਼ਾਹਰ ਕੀਤਾ। ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਵੀ ਇਹ ਤਾਂ ਬੇਸ਼ਰਮੀ ਦੀ ਸਿਖਰ ਆ, ਵੀ ਇਹ ਕੈਸਾ ਕਾਨੂੰਨ ਆ, ਕਿਹੜੇ ਦੋਹਰੇ ਮਾਪਦੰਡ ਆ, ਜਿਨ੍ਹਾਂ ਨੇ ਬੰਦੀ ਸਿੰਘਾਂ ਨੇ ਆਪਦੀ ਸਜ਼ਾ ਪੂਰੀ ਕੀਤੀ ਨੂੰ ਕਈ ਕਈ ਵਰ੍ਹੇ ਹੋ ਗਏ ਆ, ਉਹਨਾਂ ਨੂੰ ਬਾਹਰ ਇੱਕ ਘੰਟਾ ਨਹੀਂ ਆਉਣ ਦਿੰਦੇ ਤੇ ਇਹਨੂੰ ਸਾਲ ਦੇ ਵਿੱਚ ਤਿੰਨ ਤਿੰਨ ਵਾਰੀ ਬਾਹਰ ਆਉਣ ਦਾ ਮੌਕਾ ਮਿਲਦਾ, ਜਿਹਦੇ ਉੱਤੇ ਦੋਸ਼ ਇੰਨੇ ਭੈੜੇ ਲੱਗੇ ਆ। ਜਿਹੜੀ ਮੈਂ ਕਾਰਟੂਨ ਵਾਲੀ ਗੱਲ ਕਰਦਾ ਸੀ ਨਾ ਸ਼ੁਰੂ ਦੇ ਵਿੱਚ, ਇੱਕ ਅੰਗਰੇਜ਼ੀ ਅਖਬਾਰ ਦੇ ਵਿੱਚ ਕਾਰਟੂਨ ਛਪਿਆ ਸੀ, ਗੁਰਮੀਤ ਰਾਮ ਰਹੀਮ ਜੇਲ੍ਹ ਦੀ ਬੈਰਕ ਦੇ ਵਿੱਚ ਆ ਤੇ ਬਾਹਰਲੇ ਪਾਸੇ ਚਾਬੀਆਂ ਦਾ ਗੁੱਛਾ ਲੈ ਕੇ ਪੁਲਿਸ ਮੁਲਾਜ਼ਮ ਖੜਾ। ਉਹ ਉਹਨੂੰ ਕਹਿ ਰਿਹਾ ਵੀ ਭਾਈ ਆਹ ਲਓ ਚਾਬੀਆਂ, ਤੁਸੀਂ ਕੋਲੇ ਹੀ ਰੱਖ ਲਓ, ਜਦੋਂ ਚਿੱਤ ਕੀਤਾ ਤਾਲਾ ਖੋਲ ਕੇ ਅੰਦਰ ਆ ਗਏ, ਜਦੋਂ ਚਿੱਤ ਕੀਤਾ ਤਾਲਾ ਖੋਲ ਕੇ ਘਰੇ ਚਲੇ ਗਏ।
ਅੱਛਾ, ਡੋਨਲਡ ਟਰੰਪ ਬੜਾ ਭਾਰਤ ਦੇ ਮਗਰ ਪਏ ਹੋਏ ਆ, ਆਪਣੇ ਰਸ਼ੀਆ ਨਾਲ ਤੁਸੀਂ ਐਂ ਕਰਦੇ ਹੋ ਕਰਦੇ ਹੋ, ਭਾਰਤ ਨੇ ਕੋਈ ਜਵਾਬ ਦਿੱਤਾ?
ਬਿਲਕੁਲ ਜੀ, ਵੈਸੇ ਤਾਂ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਆ, ਹੁਣੇ ਮੈਂ ਇੱਕ ਐਪ ਰਾਹੀਂ ਦੇਖ ਰਿਹਾ ਸੀਗਾ ਵੀ ਪਤਾ ਲੱਗਾ ਵੀ ਅਮਰੀਕਾ ਨੇ ਗੱਲ ਕਹੀ ਆ ਕਿ ਆਉਂਦੇ 24 ਘੰਟੇ ਦੇ ਵਿੱਚ ਅਸੀਂ ਭਾਰਤ ਦੇ ਉੱਤੇ ਟੈਰਿਫ ਲਾਵਾਂਗੇ ਹੀ ਤੇ ਅਸੀਂ ਭਾਰੀ ਟੈਰਿਫ ਲਾਵਾਂਗੇ। ਇਹ ਹੁਣ 25% ਹੀ ਆ ਜਾਂ ਭਾਰੀ ਦੇ ਵਿੱਚ ਹੋਰ ਵੀ ਗੱਲ ਸ਼ਾਮਲ ਹੈਗੀ, ਇਹਦੇ ਬਾਰੇ ਕੁਝ ਕਹਿ ਨਹੀਂ ਸਕਦੇ। ਖੈਰ, ਪਹਿਲੀ ਵਾਰ ਭਾਰਤ ਦੇ ਵੱਲੋਂ ਉੱਤਰ ਦਿੱਤਾ ਗਿਆ ਡੋਨਲਡ ਟਰੰਪ ਦੀਆਂ ਨੀਤੀਆਂ ਦੇ ਬਾਰੇ ਜਾਂ ਉਹਦੇ ਵੱਲੋਂ ਦਿੱਤੇ ਗਏ ਬਿਆਨਾਂ ਦੇ ਬਾਰੇ, ਕਿਉਂਕਿ ਟਰੰਪ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ ਜੀ ਕਿ ਭਾਰਤ ਆ ਜਿਹੜਾ ਉਹ ਰੂਸ ਤੋਂ ਤੇਲ ਖਰੀਦਦਾ, ਉਸ ਤੇਲ ਦਾ ਵੱਡਾ ਭੰਡਾਰ ਆ ਜਿਹੜਾ ਉਹ ਅੱਗੇ ਖੁੱਲੇ ਬਾਜ਼ਾਰ ਦੇ ਵਿੱਚ ਕੱਚੇ ਤੇਲ ਦਾ ਉਹਨੂੰ ਵਿਤਰਨ ਕਰਦਾ, ਵੇਚ ਦਿੰਦਾ, ਉਹਦੇ ਵਿੱਚੋਂ ਭਾਰੀ ਕਮਾਈ ਕਰ ਰਿਹਾ। ਤੇ ਪਰ ਅੱਜ ਇਹ ਗੱਲ ਕਹੀ ਆ ਭਾਰਤ ਨੇ ਕਿ 2022 ਤੋਂ ਲੈ ਕੇ 2025 ਤੱਕ ਰੂਸ ਦੇ ਕੁੱਲ ਕੱਚੇ ਤੇਲ ਦਾ ਉਹ ਕਹਿੰਦੇ ਜੀ ਕਿ ਵੱਡਾ ਹਿੱਸਾ ਜਿਹੜਾ ਉਹ ਚੀਨ ਨੇ ਖਰੀਦਿਆ, ਪਰ ਤੁਸੀਂ ਇਸ ਵਿਸ਼ੇ ਦੇ ਉੱਤੇ ਕਿਉਂ ਨਹੀਂ ਬੋਲਦੇਗੇ? ਫਿਰ ਅਗਲੀ ਗੱਲ ਕਹੀ ਹੈ ਵੀ ਭਾਰਤ ਨੇ 38% ਖਰੀਦਿਆ, ਯੂਰਪੀ ਯੂਨੀਅਨ ਤੇ ਤੁਰਕੀ ਨੇ 6-6% ਖਰੀਦਿਆ। ਅਗਲੀ ਗੱਲ ਇਹ ਕਹੀ ਹੈ ਵੀ ਅਮਰੀਕਾ ਨੇ ਰੂਸ ਤੋਂ 2024 ਦੇ ਵਿੱਚ 3 ਸਮਾਨ ਲਿਆ। ਇਸ ਸਾਲ ਯਾਨੀ ਕਿ 2025 ਦੇ ਸ਼ੁਰੂਆਤੀ 5 ਮਹੀਨਿਆਂ ਦੇ ਵਿੱਚ ਰੂਸ ਤੋਂ ਅਮਰੀਕਾ ਨੇ 2 ਅਰਬ ਡਾਲਰ ਤੋਂ ਵੱਧ ਦਾ ਸਮਾਨ ਲਿਆ। ਤੇ ਵਿਦੇਸ਼ ਵਿਭਾਗ ਦੇ ਬੁਲਾਰੇ ਰਣਧੀਰ ਜਾਇਸਵਾਲ ਨੇ ਗੱਲ ਕਹੀ ਹੈ ਵੀ ਵਾਰ-ਵਾਰ ਉਹੀ ਗੱਲਾਂ ਕਰਨੀਆਂ, ਇਹ ਗੱਲਾਂ ਸ਼ੋਭਦੀਆਂ ਨਹੀਂ। ਤੁਸੀਂ ਆਪਣੀ ਸਹੂਲਤ ਮੁਤਾਬਕ ਚੀਜ਼ ਲੈਂਦੇ, ਅਸੀਂ ਆਪਣੇ ਤਰੀਕੇ ਦੇ ਨਾਲ ਸਮਾਨ ਲੈਂਦੇ।
ਅੱਛਾ, ਦਿੱਲੀ ਦੇ ਐਮਐਲਏ ਨੇ ਤਰਵਿੰਦਰ ਸਿੰਘ ਮਰਵਾਹਾ, ਉਹ ਕਹਿੰਦੇ ਵੀ ਸਰਕਾਰੀ ਸਕੂਲਾਂ ਦੇ ਵਿੱਚ ਹਨੂਮਾਨ ਚਾਲੀਸਾ ਪੜ੍ਹਾਇਆ ਜਾਣਾ, ਆਪਣੇ ਪ੍ਰਾਰਥਨਾ ਕਰਵਾਈ ਜਾਣੀ ਚਾਹੀਦੀ ਸਵੇਰੇ ਸਵੇਰੇ। ਇਹਦੇ ਬਾਰੇ ਕੀ ਰਿਐਕਸ਼ਨ ਆ ਰਿਹਾ?
ਦੇਖੋ ਜੀ, ਭਾਰਤ ਪੰਜਾਬ ਦੇ ਵਿੱਚੋਂ ਕੋਈ ਬਹੁਤਾ ਵੱਡਾ ਰਿਐਕਸ਼ਨ ਤਾਂ ਨਹੀਂ ਆਇਆ, ਕਿਉਂਕਿ ਹਾਲੇ ਇਹ ਖਬਰ ਸਪਰੈਡ ਹੋਣੀ ਆ। ਪਰ ਮੇਰਾ ਨਿੱਜੀ ਤੌਰ ਦੇ ਉੱਤੇ ਵਿਚਾਰ ਆ ਵੀ ਕਿਸੇ ਵੀ ਇੱਕ ਧਰਮ ਵਿਸ਼ੇਸ਼ ਦੀ ਗੱਲ ਸਵੇਰ ਦੀ ਪ੍ਰਾਰਥਨਾ ਸਭਾ ਦੇ ਵਿੱਚ ਕਰਨੀ ਹੀ ਕਿਉਂ ਆ? ਬੱਚਿਆਂ ਨੂੰ ਇਸ ਗੱਲ ਦਾ ਪਾਠ ਪੜ੍ਹਾਇਆ ਜਾਵੇ ਕਿ ਭਾਵੇਂ ਤੁਸੀਂ ਹਿੰਦੂ ਆ, ਮੁਸਲਮਾਨ ਆ, ਸਿੱਖ ਆ, ਈਸਾਈ ਆ, ਜੈਨੀ ਆ, ਬੋਧੀ ਆ, ਸਾਰੇ ਧਰਮ ਬਰਾਬਰ ਆ। ਪਰ ਕੁਝ ਕੁ ਨਾ ਵੱਖ-ਵੱਖ ਥਾਵਾਂ ਤੇ ਲੋਕ ਇਹ ਗੱਲਾਂ ਕਰਦੇ ਰਹਿੰਦੇ ਜੀ ਕਿ ਸਾਡੇ ਧਰਮ ਦੀ ਗੱਲ ਹੋਣੀ ਚਾਹੀਦੀ ਹੈ, ਬੱਚਿਆਂ ਦੇ ਮਨਾਂ ਦੇ ਉੱਤੇ ਅਸਰ ਇਸ ਗੱਲ ਦਾ ਹੀ ਹੋਣਾ ਚਾਹੀਦਾ। ਕਰਕੇ ਮੈਨੂੰ ਇਹ ਲੱਗਦਾ ਵੀ ਬੱਚੇ ਨੂੰ ਉਹਦੀ ਸ਼ਖਸੀ ਆਜ਼ਾਦੀ ਆ ਉਹਦੀ, ਉਹਨੇ ਕਿਹੜੇ ਧਰਮ ਨੂੰ ਚੁਣਨਾ, ਉਹ ਕਿਹੜੇ ਧਰਮ 'ਚ ਪੈਦਾ ਹੋਇਆ, ਕੋਈ ਇੱਕ ਧਰਮ ਦੀ ਗੱਲ ਨਹੀਂ ਥੋਪਣੀ ਚਾਹੀਦੀ।
ਅੱਛਾ, ਫਿਰੋਜ਼ਪੁਰ ਜ਼ਿਲ੍ਹੇ 'ਚ ਅਸਲੇ ਦੇ ਕਿੰਨੇ ਕੁ ਲਾਇਸੈਂਸ ਨੇ ਜੀ?
ਮੈਂ ਤਾਂ ਜੀ ਅੱਜ ਹੈਰਾਨ ਰਹਿ ਗਿਆ, ਇਕੱਲੇ ਫਿਰੋਜ਼ਪੁਰ ਦੇ ਵਿੱਚ 25,000 ਦੇ ਕਰੀਬ ਅਸਲਾ ਲਾਇਸੈਂਸ ਹੈਗੇ ਆ। ਦੂਜੀ ਗੱਲ ਮਹੱਤਵਪੂਰਨ ਇਹ ਆ ਵੀ ਪੂਰੇ ਪੰਜਾਬ ਦੇ ਵਿੱਚ 4 ਲੱਖ ਦੇ ਕਰੀਬ ਹੈਗੇ ਆ। ਕੋਈ ਵੇਲਾ ਸੀਗਾ ਵੈਸੇ ਸਿੰਘ ਸਾਹਿਬ ਵੀ ਜਦੋਂ ਪੰਜਾਬ ਦੇ ਉੱਤੇ ਕਾਲਾ ਦੌਰ ਸੀ ਤੇ ਉਦੋਂ ਆਪਾਂ ਸੈਲਫ ਡਿਫੈਂਸ ਵਾਸਤੇ ਲੈਂਦੇ ਸੀ। ਹੁਣ ਤਾਂ ਬਹੁ ਗਿਣਤੀ ਫੁਕਰੀਆਂ ਵਾਸਤੇ ਲੈਂਦੇ ਆ ਜੀ। ਫੁਕਰੀ ਦੇ ਵਿੱਚ ਉਹ ਵਿਆਹ ਦੇ ਵਿੱਚ ਗੋਲੀ ਚਲਾਤੀ, ਸ਼ਰੀਕ ਮਾਰਤਾ, ਉਹ ਫਿਰੌਤੀ ਲਈ ਧਮਕੀ ਦੇਤੀ, ਉਹਦੇ ਗੋਲੀ ਮਾਰ ਕੇ ਭੱਜ ਗਏ, ਉਹਨੂੰ ਕਹਤਾ ਤੇਰੇ ਬਹਿਤ ਚ ਮਾਰਨੀ ਆ, ਨੇਫੇ ਚ ਟੰਗ ਕੇ, ਤੇ ਬਾਅਦ ਦੇ ਵਿੱਚ ਛਲਾਰੂ ਜਿਹੇ ਜਿਹੜੇ ਉਹ ਸੜਕਾਂ ਦੇ ਉੱਤੇ ਤੁਰੇ ਫਿਰਦੇ ਆ। ਇਹ ਗੱਲਾਂ ਤਾਂ ਦਹਿਸ਼ਤ ਪਾਊ ਆ। ਹਾਲਾਂਕਿ ਹੁਣ ਸਖਤੀਆਂ ਹੋਈਆਂ ਲਾਇਸੈਂਸ ਬਣਨ ਦੇ ਉੱਤੇ, ਪਰ ਇੱਕ ਲਾਇਸੈਂਸ ਦੇ ਉੱਤੇ ਤੁਸੀਂ 2 ਹਥਿਆਰ ਲੈ ਸਕਦੇ ਆ। ਇਹ ਤਾਂ ਮੈਂ 4 ਲੱਖ ਦੀ ਗੱਲ ਕੀਤੀ ਜਿਹੜੇ ਕਿ ਸਰਕਾਰ ਦੇ ਵੱਲੋਂ ਯਾਨੀ ਕਿ ਪ੍ਰਸ਼ਾਸਨ ਦੇ ਵੱਲੋਂ ਮਾਨਤਾ। ਉਹ ਜਿਹੜੇ 2 ਨੰਬਰ ਦੇ ਵਿੱਚ ਹਥਿਆਰ ਗੈਰ ਕਾਨੂੰਨੀ ਤਰੀਕੇ ਨਾਲ ਕਈ ਜੋਧਪੁਰ ਚੋਂ ਲਿਆਂਦਾ, ਕਦੇ ਕੋਈ ਕਿਤੇ ਕਾਨਪੁਰ ਦਾ ਕੱਟਾ ਲਿਆਂਦਾ, ਕਦੇ ਕਿਤੋਂ ਲਿਆਂਦਾ, ਇਹ ਤਾਂ ਗੱਲਾਂ ਹੀ ਵੱਖਰੀਆਂ ਹੈਗੀਆਂ। ਉਹ ਪੰਜਾਬ ਦੇ ਵਿੱਚ ਹਰ ਰੋਜ਼ ਅਖਬਾਰਾਂ ਦੇ ਵਿੱਚ ਹੁੰਦਾ ਕਿ ਚਾਚੇ ਨੇ ਭਤੀਜਾ ਮਾਰਤਾ, ਦਾਰੂ ਪੀ ਕੇ ਦੋਸਤ ਲੜ ਪਏ, ਇੱਕ ਨੇ ਦੂਜੇ ਦੇ ਗੋਲੀ ਮਾਰਤੀ, ਫਲਾਣੀ ਥਾਂ ਤੇ ਜ਼ਮੀਨ ਦੇ ਟੋਟੇ ਪਿੱਛੇ ਲੜ ਪਏ, ਫਲਾਣੀ ਥਾਂ ਤੇ ਫਲਾਣੀ ਔਰਤ ਪਿੱਛੇ ਲੜ ਪਏ, ਬਸ ਆਹ ਕੁਛ ਚੱਲੀ ਜਾਂਦਾ ਜੀ।
ਤੇ ਲਾਲ ਕਿਲੇ ਦੇ ਮੌਕੇ ਤੇ ਜਿਹੜਾ ਡਰਿਲ ਹੋਈ ਹੈ, ਉਦੋਂ ਬੰਬ ਦੀ ਧਮਕੀ ਆਈ ਸੀ ਕੋਈ, ਕੀ ਬਣਿਆ ਬਾਅਦ ਚ ਫਿਰ?
ਨਹੀਂ, ਅਸਲ ਦੇ ਵਿੱਚ ਨਾ ਸਿੰਘ ਸਾਹਿਬ ਮੌਕ ਡਰਿਲ ਹੁੰਦੀ ਹੈ, ਜਿਵੇਂ ਕਿ ਆ ਭਾਰਤ ਤੇ ਪਾਕਿਸਤਾਨ ਦੇ ਵਿੱਚ ਤਣਾ ਤਣੀ ਵਾਲਾ ਮਾਹੌਲ ਸ਼ੁਰੂ ਹੋਇਆ ਸੀਗਾ, ਉਦੋਂ ਵੀ ਪੰਜਾਬ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੌਕ ਡਰਿਲ ਕੀਤੀ ਗਈ, ਯਾਨੀ ਕਿ ਇੱਕ ਅਭਿਆਸ ਕੀਤਾ ਗਿਆ ਬਨਾਉਟੀ, ਉਹੋ ਜਿਹਾ ਖਤਰਾ ਬਨਾਉਟੀ ਤਰੀਕੇ ਨਾਲ ਸਿਰਜ ਕੇ ਜੇਕਰ ਅਸਲੀ ਉਵੇਂ ਹੋਇਆ ਤਾਂ ਫਿਰ ਆਪਾਂ ਸਿੱਝਣਾ ਕਿਵੇਂ ਆ। ਇਹ ਹੁਣ 15 ਅਗਸਤ ਨੂੰ ਆਪਾਂ ਜਾਣਦੇ ਜੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਸਾਹਿਬ ਨੇ ਲਾਲ ਕਿਲੇ ਤੇ ਫਿਰ ਝੰਡਾ ਲਹਿਰਾਉਣਾ, ਉਹਨਾਂ ਨੇ 12ਵੀਂ ਵਾਰ ਲਹਿਰਾਉਣਾ। ਪਿਛਲੀ ਵਾਰ 11ਵੀਂ ਵਾਰ ਜਦੋਂ ਲਹਿਰਾਇਆ ਸੀ ਉਹਨਾਂ ਨੇ ਬਹੁਤ ਲੰਮਾ ਭਾਸ਼ਣ ਦਿੱਤਾ ਸੀ 103 ਮਿੰਟਾਂ ਦਾ। ਹੁਣ ਨਹੀਂ ਪਤਾ ਕਿੰਨੇ ਘੰਟੇ ਦਾ ਭਾਸ਼ਣ ਦੇਣਗੇ, ਪਰ ਮੌਕ ਡਰਿਲ ਕੀਤੀ ਜਾ ਰਹੀ ਹੈ, ਬਨਾਉਟੀ ਤਰੀਕੇ ਦੇ ਪੈਦਾ ਕਰਕੇ ਤੇ ਅਭਿਆਸ ਕੀਤਾ ਜਾ ਰਿਹਾ ਵੀ ਸੰਕਟ ਨੂੰ ਕਿਵੇਂ ਟਾਲਣਾ, ਹਾਲਾਤ ਨਾਲ ਕਿਵੇਂ ਸੁਲਝਣਾ ਹੈਗਾ। ਇੱਥੇ ਮੌਕ ਡਰਿਲ ਦੇ ਵਿੱਚ ਸਿਵਲ ਵਰਦੀ ਦੇ ਵਿੱਚ ਲਾਲ ਕਿਲੇ ਦੇ ਵਿੱਚ ਕੁਝ ਅਧਿਕਾਰੀ ਗਏ ਤੇ ਉਹ ਬਨਾਉਟੀ ਬੰਬ ਨਾਲ ਲੈ ਗਏ। ਉਹ ਬਨਾਉਟੀ ਬੰਬ ਉਹਨਾਂ ਨੇ ਕਿਤੇ ਰੱਖਤਾ। ਜਿਹੜੇ ਉੱਥੇ ਪੁਲਿਸ ਮੁਲਾਜ਼ਮ ਆ, ਜਿਹੜੇ ਉੱਥੇ ਲਾਲ ਕਿਲੇ ਦੇ ਵਿੱਚ ਸਿਕਿਉਰਿਟੀ ਤੇ, ਉਹਨਾਂ ਨੇ ਬੰਬ ਲੱਭਿਆ, ਲੱਭਿਆ ਹੀ ਨਹੀਂ ਉਹਨਾਂ ਨੂੰ। ਮਤਲਬ ਉਹ ਮੇਰੇ ਵਰਗੇ ਕਦੇ ਉਹ ਖੂੰਜਾ ਵੇਖ ਲਿਆ, ਕਦੇ ਉਹ ਮੇਜ਼ ਵੇਖ ਲਿਆ, ਕਦੇ ਉਹ ਦਰਖਤ ਥੱਲੇ ਵੇਖ ਲਿਆ, ਉਹ ਮੁੱਦੇ ਤੇ ਪਹੁੰਚ ਹੀ ਨਹੀਂ ਸਕੇ। ਇਸ ਕਰਕੇ 7 ਪੁਲਿਸ ਮੁਲਾਜ਼ਮ ਸਸਪੈਂਡ ਕੀਤੇ ਗਏ ਆ ਵੀ ਤੁਸੀਂ ਡਿਊਟੀ ਦੇ ਵਿੱਚ ਅਣਗਹਿਲੀ ਵਰਤ ਰਹੇ।
ਤੇ ਬਾਕੀ ਸਾਬਕਾ ਜਿਹੜੇ ਰਾਜਪਾਲ ਸੀ ਸਤਿਆਪਾਲ ਮਲਕ, ਉਹਨਾਂ ਦੀ ਦੇਹਾਂਤ ਹੋ ਗਿਆ ਜੀ ਉਹਨਾਂ?
ਹਾਂ ਬਿਲਕੁਲ ਜੀ, ਅੱਜ ਉਹਨਾਂ ਦਾ ਦੇਹਾਂਤ ਹੋ ਗਿਆ, ਬੜੇ ਦੁੱਖ ਦੀ ਗੱਲ ਆ। ਵੈਸੇ ਤਾਂ ਸੋਸ਼ਲ ਮੀਡੀਆ ਤੇ ਇਹਨਾਂ ਨੂੰ 2-3 ਹਫ਼ਤੇ ਪਹਿਲਾਂ ਹੀ ਮਾਰਤਾ ਸੀਗਾ, ਕਿਉਂਕਿ ਵਿਊ, ਲਾਈਕ, ਸ਼ੇਅਰ ਸਾਨੂੰ ਫੋਲੋਵਰ ਵਧਣ, ਇਸ ਚੱਕਰ ਦੇ ਵਿੱਚ ਸਤਿਆਪਾਲ ਮਲਕ ਸਾਹਿਬ ਤਾਂ ਪਹਿਲਾਂ ਹੀ ਤੌਰ ਤੇ ਸੀਗੇ। ਦੁੱਖ ਦੀ ਗੱਲ ਆ ਕਿ ਅੱਜ ਉਹ ਸੱਚੀ ਮੁੱਚੀ ਤੁਰ ਗਏ। 79 ਈਅਰ ਇਹਨਾਂ ਦੀ ਉਮਰ ਸੀ, 69 ਸਾਲ ਉਮਰ ਸੀ, 1 80 ਵਰੇ, ਤੇ ਇਹਨਾਂ ਨੇ 1:12 ਦੇ ਉੱਤੇ ਦੁਪਹਿਰ ਦੇ ਵੇਲੇ ਅੱਜ ਆਖਰੀ ਸਾਹ ਲਿਆ। ਦੂਜੀ ਗੱਲ ਇਹ ਜੀ ਕਿ ਵੱਖ-ਵੱਖ ਸੂਬਿਆਂ ਦੇ ਰਾਜਪਾਲ ਰਹੇ ਆ, ਜਿਹਦੇ ਵਿੱਚ ਇਹ ਰਾਜਪਾਲ ਬਿਹਾਰ ਦੇ ਵੀ ਰਹੇ ਆ, ਗੋਆ ਦੇ ਵੀ ਰਹੇ ਆ, ਜੰਮੂ ਕਸ਼ਮੀਰ ਦੇ ਵੀ ਰਹੇ ਆ, ਮੇਘਾਲਿਆ ਦੇ ਵੀ ਰਹੇ ਆ, ਤੇ 2018 ਦੇ ਵਿੱਚ ਉੜੀਸਾ ਦਾ ਇਹ ਵੀ ਮਿਲਿਆ ਸੀ। 23 ਅਗਸਤ 2018 ਤੋਂ ਲੈ ਕੇ 30 ਅਕਤੂਬਰ 2019 ਤੱਕ ਜੰਮੂ ਕਸ਼ਮੀਰ ਦੇ ਰਾਜਪਾਲ ਵੀ ਰਹੇ ਆ। ਉਸੇ ਵੇਲੇ ਦੇ ਵਿੱਚ 5 ਅਗਸਤ 2019 ਨੂੰ ਜੰਮੂ ਕਸ਼ਮੀਰ ਦੇ ਵਿੱਚੋਂ ਧਾਰਾ 370 ਹਟਾਈ ਗਈ ਸੀ। ਸੋ ਇਹ ਉਹਦੇ ਗਵਾਹ ਵੀ ਹੈਗੇ ਆ। ਪਰ ਗੱਲ ਇਹ ਜੀ ਕਿ ਇਹ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਦੇ ਹੱਕ ਦੇ ਵਿੱਚ ਨਿੱਠ ਕੇ ਬੋਲੇ, ਮੋਦੀ ਸਰਕਾਰ ਦੀਆਂ ਨੀਤੀਆਂ ਦੇ ਉੱਤੇ ਇਹਨਾਂ ਨੇ ਬੜਾ ਤਿੱਖਾ ਪ੍ਰਤੀਕਿਰਿਆ ਦਿੱਤੀ ਸੀ। ਇਹਦੇ ਕਰਕੇ ਪੰਜਾਬੀ ਇਹਨਾਂ ਨੂੰ ਬੜਾ ਪਿਆਰ ਕਰਦੇ ਆ, ਕਿਉਂਕਿ ਧੱਕੜ ਸੀ, ਕਿਉਂਕਿ ਬੇਬਾਕ ਸੀ, ਗੱਲ ਕਹਿਣ ਦਾ ਤਰੀਕਾ ਸੀ ਤੇ ਕਿਸੇ ਨੂੰ ਵੀ ਕੁਝ ਕਹਿ ਸਕਦੇ ਸੀ।
ਸ਼੍ਰੋਮਣੀ ਕਮੇਟੀ ਦੀ ਮੀਟਿੰਗ 'ਚ ਕੀ ਗੱਲਬਾਤ ਚੱਲੀ ਜੀ?
ਅੱਜ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੀਟਿੰਗ ਦੇ ਵਿੱਚ ਨਾ ਮਹੱਤਵਪੂਰਨ ਵਿਚਾਰਾਂ ਹੋਈਆਂ। ਅੱਜ ਇਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਮੀਟਿੰਗ ਕੀਤੀ ਆ। ਇਸ ਮੀਟਿੰਗ ਦੇ ਵਿੱਚ ਪਤਾ ਲੱਗਾ ਜੀ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕਿਹਾ ਜੀ ਮਹੱਤਵਪੂਰਨ ਗੱਲਾਂ ਬਾਤਾਂ ਹੋਈਆਂ। ਇੱਕ ਤਾਂ ਉਹ ਕਹਿੰਦੇ ਜੀ ਮੁੱਖ ਮੁੱਦਾ ਇਹ ਸੀਗਾ ਜੀ ਕਿ ਵਾਰ-ਵਾਰ ਬੰਬ ਦੀਆਂ ਧਮਕੀਆਂ ਮਿਲ ਰਹੀਆਂ, ਬੰਬ ਦੀ ਧਮਕੀ ਕਦੇ ਕਿਤੋਂ ਆ ਗਈ, ਕਦੇ ਕਿਤੋਂ ਆ ਗਈ। ਉਹ ਕਹਿੰਦੇ ਜੀ ਕਿ 14 ਜੁਲਾਈ ਤੋਂ ਹੁਣ ਤੱਕ, ਉਹ ਕਹਿੰਦੇ ਜੀ ਹੁਣ ਤੱਕ ਇਹ 20 ਤੋਂ ਵੱਧ ਵਾਰ ਧਮਕੀਆਂ ਮਿਲੀਆਂ, ਪਰ ਪੁਲਿਸ ਨੂੰ ਹਾਲੇ ਤੱਕ ਕੋਈ ਠੋਸ ਸੁਰਾਗ ਨਹੀਂ ਮਿਲਿਆ। ਧਾਮੀ ਸਾਹਿਬ ਨੇ ਗੱਲ ਕਹੀ ਹੈ ਕਿ ਤਖਤਾਂ ਦੇ ਵਿੱਚ ਟਕਰਾਅ ਨਾ ਹੋਵੇ ਆਉਂਦੇ ਸਮੇਂ ਦੇ ਵਿੱਚ, ਇਹਦੇ ਉੱਤੇ ਜ਼ੋਰ ਦਿੱਤਾ ਗਿਆ।
ਰਾਹ ਲੱਭਿਆ ਗਿਆ। ਉਹਨਾਂ ਨੇ ਕਿਹਾ ਜੀ ਕਿ ਜਿਹੜੀਆਂ ਸ਼ਿਕਾਇਤਾਂ ਆਉਂਦੀਆਂ ਅਕਾਲ ਤਖਤ ਸਾਹਿਬ ਨੂੰ, ਇਹਦੇ ਬਾਰੇ ਵੀ ਫੈਸਲੇ ਲੈਣ ਦੀ ਗੱਲ ਕੀਤੀ ਗਈ ਹੈ ਮੀਟਿੰਗ ਦੇ ਵਿੱਚ। ਇੱਕ ਐਡਵਾਈਜ਼ਰੀ ਕਮੇਟੀ ਬਣਾਉਣੀ ਹੈ ਜਿਹਦੇ ਉੱਤੇ ਸਹਿਮਤੀ ਬਣ ਗਈ ਹੈ, ਜਿਹੜੀ ਸਿੱਖ ਮਸਲਿਆਂ ਸੰਬੰਧੀ ਸ਼ਿਕਾਇਤਾਂ ਦੇ ਉੱਤੇ ਨਿਰਣਾ ਲਊਗੀ। ਸੋ ਆਹ ਵਿਸ਼ੇ ਵਿਚਾਰੇ ਗਏ।
ਉੱਤਰਾਖੰਡ 'ਚ ਜਿਹੜਾ ਬੱਦਲ ਫਟਿਆ, ਕਿੰਨਾ ਕੁ ਨੁਕਸਾਨ ਹੋਇਆ ਜੀ ਉਹਦੇ ਨਾਲ?
ਬਹੁਤ ਨੁਕਸਾਨ ਹੋਇਆ ਸਿੰਘ ਸਾਹਿਬ। ਮੈਂ ਤਾਂ ਵੀਡੀਓ ਦੇਖ ਕੇ ਹੈਰਾਨ ਹੀ ਰਹਿ ਗਿਆ ਵੀ ਕੁਦਰਤ ਦਾ ਕਹਿਰ ਇਵੇਂ ਵੀ ਹੋ ਸਕਦਾ। ਉੱਥੇ ਤਾਂ ਮੈਂ ਨਾ ਵੀ ਜਿਵੇਂ ਤਾਸ਼ ਦੇ ਪੱਤਿਆਂ ਵਾਂਗੂ ਘਰ ਨਾਲ ਰੁੜ ਰਹੇ ਆ। ਉਤਲੇ ਥਾਂ ਤੋਂ ਪਹਾੜ ਤੋਂ ਪਾਣੀ ਡਿੱਗਦਾ ਥੱਲੇ, ਇੰਨੀ ਤੇਜ਼ ਗਤੀ ਦੇ ਵਿੱਚ, ਇੰਨਾ ਤੇਜ਼ ਵਹਾਅ ਉਹਦਾ, ਇੰਨਾ ਮਲਬਾ ਨਾਲ ਜਾ ਰਿਹਾ ਵੀ ਉਹ ਘਰਾਂ ਦੇ ਵਿੱਚ, ਹੋਟਲਾਂ ਦੇ ਵਿੱਚ ਸਭ ਕੁਝ ਮੈਂ ਨਾ ਵੀ ਬਸ ਖਤਮ ਹੀ ਕਰੀ ਜਾਂਦਾ ਜਿੱਧਰ ਦੀ ਪਾਣੀ ਨਿਕਲਦਾ। ਤੇ ਇਹ ਖਬਰ ਆਈ ਹੈਗੀ ਜੀ ਅੱਜ ਦੁਪਹਿਰ ਦੇ ਵੇਲੇ 1:45 ਤੇ ਉੱਤਰਾਖੰਡ ਦੇ ਵਿੱਚ ਧਰਾਲੀ ਖੇਤਰ ਦੇ ਵਿੱਚ ਬੱਦਲ ਫਟਿਆ ਤੇ ਖੀਰ ਗੰਗਾ ਪਿੰਡ ਵਿੱਚ ਵਹਿ ਗਿਆ, ਕੁਛ ਨਹੀਂ ਉੱਥੇ ਬਾਕੀ ਬਚਿਆ। ਵੀਡੀਓ ਫੋਟੋ ਸਭ ਦੇ ਸਾਹਮਣੇ ਆਈਆਂ। ਅਗਲੀ ਗੱਲ ਹੈ ਵੀ 34 ਸਕਿੰਟਾਂ ਦੇ ਵਿੱਚ ਪੂਰਾ ਪਿੰਡ ਬਰਬਾਦ ਹੋ ਗਿਆ। 4 ਲੋਕਾਂ ਦੀ ਹੁਣ ਤੱਕ ਮੌਤ ਦੀ ਖਬਰ ਮਿਲੀ ਹੈ, 50 ਤੋਂ ਵੱਧ ਲਾਪਤਾ ਹੈਗੇ ਆ। ਸੋ ਪਤਾ ਲੱਗਾ ਜੀ ਕਿ ਐਨਡੀਆਰਐਫ ਦੀਆਂ ਟੀਮਾਂ, ਆਰਮੀ ਦੀਆਂ ਟੀਮਾਂ ਇੱਥੇ ਮੌਕੇ ਤੇ ਪਹੁੰਚ ਗਈਆਂ। ਸੋ ਬੜੇ ਦੁੱਖ ਦੀ ਖਬਰ ਆਈ ਹੈ ਜੀ।
ਬਠਿੰਡੇ ਦੇ ਇੱਕ ਸਰਕਾਰੀ ਸਕੂਲ ਦੇ ਵਿੱਚ ਪੁਲਿਸ ਨੇ ਪ੍ਰਾਇਮਰੀ ਦੇ ਬੱਚੇ ਘੇਰੇ ਆ, ਕੀ ਗੱਲ, ਕੋਈ ਖਤਰਾ ਸੀ ਉੱਥੇ?
ਨਹੀਂ ਜੀ, ਖਤਰਾ ਨਹੀਂ ਸੀ ਸਿੰਘ ਸਾਹਿਬ। ਅਸਲ ਦੇ ਵਿੱਚ ਨਾ ਅੱਜ ਸ਼ਹੀਦ ਕਿਰਨਜੀਤ ਕੌਰ ਕਮੇਟੀ ਜਿਹੜੀ ਬਣੀ ਹੋਈ ਆ ਤੇ ਉਹਦੀ ਇੱਕ ਉਹਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਸੀਗਾ, ਤੇ ਅੱਜ ਜਿਹੜੀਆਂ ਉਹਦੇ ਨਾਲ ਸੰਬੰਧਿਤ ਟੀਚਰ ਯੂਨੀਅਨਾਂ ਹੈਗੀਆਂ ਉਹਦੇ ਵਿੱਚੋਂ ਕੁਝ ਟੀਚਰਾਂ ਦੇ ਉੱਤੇ ਰਾਖੀ ਰੱਖੀ ਹੈ। ਜਿਵੇਂ ਆਪਾਂ ਘਰਾਂ ਦੇ ਵਿੱਚ ਹੀ ਹੋਮ ਕਰ ਲੈਂਦੇ ਹੁੰਦੇ ਆ, ਅਰੈਸਟ ਕਰ ਲੈਂਦੇ ਹੁੰਦੇ ਆ ਘਰਾਂ ਦੇ ਵਿੱਚ ਹੀ, ਉਸ ਤਰੀਕੇ ਦੇ ਨਾਲ ਟੀਚਰਾਂ ਦੇ ਉੱਤੇ ਨਿਗਰਾਨੀ ਰੱਖੀ ਗਈ ਹੈ ਵੀ ਕਿਤੇ ਇਹ ਤਾਂ ਨਹੀਂ ਉੱਥੇ ਚੱਲੇ। ਬਠਿੰਡੇ ਦੇ ਵਿੱਚ ਇਸ ਕਮੇਟੀ ਦੀ ਜ਼ਿਲ੍ਹਾ ਪ੍ਰਧਾਨ ਕੁੜੀ ਆ, ਮੇਰੇ ਚੇਤੇ ਦੇ ਵਿੱਚੋਂ ਨਾਮ ਵਿਸਰ ਗਿਆ, ਸ਼ਾਇਦ ਅੱਜ ਚੇਤੇ, ਉਹ ਆਪਣੀ ਕਲਾਸ ਦੇ ਵਿੱਚ ਪੜ੍ਹਾ ਰਹੀ ਹੈ ਤੇ ਪੁਲਿਸ ਮੁਲਾਜ਼ਮਾਂ ਦੀ ਹਾਜ਼ਰੀ 'ਚ ਪੜ੍ਹਾ ਰਹੀ ਹੈ। ਪੁਲਿਸ ਮੁਲਾਜ਼ਮਾਂ ਦੇ ਸਿਰਹਾਣੇ ਬੈਠੀਆਂ, ਜਿਵੇਂ ਕਹਿ ਦਈਏ ਵੀ ਪ੍ਰਾਇਮਰੀ ਕਲਾਸ ਦੇ ਬੱਚਿਆਂ ਨੂੰ ਘੇਰਾ ਪਾਇਆ ਹੁੰਦਾ, ਜਿਵੇਂ ਵੀ ਕਿਤੇ ਟੀਚਰ ਇੱਥੋਂ ਉੱਠ ਕੇ ਕਿਤੇ ਉਹ ਸਮਾਗਮ 'ਚ ਨਾ ਚਲੀ ਜਾਵੇ। ਸੋ ਵੀਡੀਓ ਵਾਇਰਲ ਹੋਈ ਹੈ ਤੇ ਬੜੀ ਕਿਰਕਰੀ ਹੋਈ ਹੈ ਜੀ ਇਸ ਮਸਲੇ 'ਤੇ।
ਸੋ ਤਰਨਤਾਰਨ ਦੀ ਜ਼ਿਮਨੀ ਚੋਣ ਦਾ ਕਿਵੇਂ ਚੱਲ ਰਿਹਾ ਜੀ ਕੰਮ?
ਪੂਰਾ ਰੌਲਾ ਚੱਲ ਰਿਹਾ ਜੀ ਇਸ ਵੇਲੇ। ਅੰਦਰ ਖਾਤੇ ਜ਼ਿਆਦਾ ਚੱਲਦਾ, ਬਾਹਰ ਮੁਖੀ ਥੋੜਾ ਜਿਹਾ ਹਾਲੇ ਘੱਟ ਆ। ਅੰਮ੍ਰਿਤਪਾਲ ਸਿੰਘ ਦੀ ਟੀਮ ਦੇ ਵੱਲੋਂ ਕਿਹਾ ਗਿਆ ਜੀ ਕਿ ਅਸੀਂ ਚੋਣ ਲੜਾਂਗੇ, ਨਿੱਠ ਕੇ ਲੜਾਂਗੇ। ਬੀਬੀ ਪਰਮਜੀਤ ਕੌਰ ਖਾਲੜਾ ਨੇ ਦੋ ਟੁੱਕੇ ਗੱਲ ਕਹਿਤੀ, ਨਾ ਇਹ ਤੇ ਨਾ ਭਵਿੱਖ ਦੇ ਵਿੱਚ ਕੋਈ ਚੋਣ ਲੜਨੀ ਨਹੀਂ। ਅਕਾਲੀ ਦਲ ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਉਮੀਦਵਾਰ ਐਲਾਨ ਦਿੱਤਾ। ਕਾਂਗਰਸ, ਬੀਜੇਪੀ ਤੇ ਆਮ ਆਦਮੀ ਪਾਰਟੀ ਹਲੇ ਐਲਾਨਣ ਤੋਂ ਬਾਕੀ ਆ। ਚੋਣ ਕਮਿਸ਼ਨ ਨੇ ਹਾਲੇ ਤਰੀਕ ਦਾ ਐਲਾਨ ਨਹੀਂ ਕੀਤਾ। ਪਰ ਜਿਵੇਂ ਮੈਂ ਅੱਗੇ ਗੱਲ ਕਹਿੰਦਾ ਸੀਗਾ ਵੀ ਭਾਈ ਲੁਧਿਆਣਾ ਪੱਛਮੀ ਦੀ ਚੋਣ ਦੇ ਮੌਕੇ ਲੁਧਿਆਣਾ ਐਂ ਲੱਗਦਾ ਸੀ ਵੀ ਜਿਵੇਂ ਰਾਜਧਾਨੀ ਬਣ ਗਈ ਆ, ਤੇ ਹੁਣ ਆਉਂਦੇ 2-2.5 ਮਹੀਨੇ ਤਰਨਤਾਰਨ ਰਾਜਧਾਨੀ ਬਣੀ ਰਹਿਣੀ ਆ ਤੇ ਨੇਤਾਵਾਂ ਦੇ ਗੇੜੇ ਤੇ ਗੇੜੇ ਉਧਰਲੇ ਪਾਸੇ ਨੂੰ ਸ਼ੁਰੂ ਹੋ ਗਏ ਆ ਜੀ।
ਤੇ ਬਾਕੀ ਪੰਜਾਬ ਦਾ ਮੌਸਮ ਕਿਹੋ ਜਿਹਾ ਜੀ?
ਅੱਜ ਪੰਜਾਬ ਦਾ ਮੌਸਮ ਕਈ ਥਾਵਾਂ ਤੇ ਤਾਂ ਮੀਂਹ ਕਣੀ ਵਾਲਾ ਸੀਗਾ, ਪਰ ਬਹੁਤੀਆਂ ਥਾਵਾਂ ਤੇ ਮੀਂਹ ਨਹੀਂ ਪਿਆ। ਜਦੋਂ ਹੁਣ ਮੈਂ ਤੁਹਾਡੇ ਨਾਲ ਖਬਰਾਂ ਦੀ ਸਾਂਝ ਪਾ ਰਿਹਾ, ਮੈਂ ਬਾਹਰ ਦੇਖਿਆ ਜੀ ਤਾਕੀ ਥਾਣੀ ਤੇ ਵੈਸੇ ਪੱਤੇ ਪੁੱਤੇ ਹਿਲ ਰਹੇ ਆ, ਹੁਣ ਮਾੜੀ ਜਿਹੀ ਹਵਾ ਚੱਲੀ ਆ। ਉਦਾਂ ਅੱਜ ਗਰਮੀ ਬਹੁਤ ਸੀ, ਤਾਪਮਾਨ 37-38 ਡਿਗਰੀ ਪੰਜਾਬ ਦੇ ਵਿੱਚ ਰਿਹਾ ਤੇ ਆਉਂਦੇ 24 ਘੰਟੇ ਦੇ ਵਿੱਚ ਖਾਸਾ ਮੀਂਹ ਪੈਣ ਦੀ ਸੰਭਾਵਨਾ।
ਟਹਿਣਾ ਜੀ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
ਮਿਹਰਬਾਨੀ ਜੀ, ਬਹੁਤ ਧੰਨਵਾਦ।